ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ Kabootar ਵੀ ਭਰਾਵਾਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ, Kabootar Kabootar ਸੈੱਟ ਹੋਣਗੇ ਸਾਰੇ ਬਾਈਆਂ ਦੇ। ਤੇ ਇੱਧਰ ਆਪਾਂ ਜੀ ਗਾਵਾਂ ਨੂੰ ਪਾਣੀ ਪੂਣੀ ਪਿਆ ਕੇ ਬੰਨਤਾ ਤੇ ਬੱਚਾ ਰਹਿ ਗਿਆ ਸੀਗਾ, ਇਹਨੂੰ ਬੰਨਣ ਲੱਗੇ ਆ। ਕੰਮ ਧੰਦੇ ਨਿਬੇੜੇ ਆ, ਹੁਣ ਵਿਹਲੇ ਹੋਏ ਆ ਤੇ ਹੁਣ ਆਏ ਆ ਕਬੂਤਰਾਂ ਵੱਲ, ਠੀਕ ਹੈ ਜੀ। ਤੇ ਵੇਹਨੇ ਕੀ ਬਣਦਾ ਯਾਰ। ਮੇਰੀ ਉਮੀਦ ਆ ਬੱਚੇ ਨੂੰ ਉਡਾ ਕੇ ਵੇਖੀਏ ਹੁਣ ਕਿ ਰਹਿਣ ਦੀ, ਕਮੈਂਟ ਕਰਕੇ ਦੱਸੋ ਯਾਰ। ਜੀ ਕਰਦਾ ਉਡਾ ਲਈਏ, ਪਰ ਅੱਜ ਨਹੀਂ ਉਡਾਉਂਦੇ, ਕੱਲ੍ਹ ਨੂੰ ਛੁੱਟੀ ਆ। ਅੱਜ ਹੁਣ ਧੁੱਪੇ ਧੱਪੇ ਪਾਵਾਂਗੇ, ਕੱਲ੍ਹ ਨੂੰ ਉਡਾਵਾਂਗੇ। ਅੱਜ ਖੁੱਡੇ ਤੇ ਰੰਗ ਕਰ ਲੈਂਦੇ ਆ ਯਾਰ, ਠੀਕ ਹੈ ਜੀ। ਆ ਸਾਰੇ ਖੁੱਡੇ ਤੇ ਰੰਗ ਵੀ ਨਹੀਂ ਕਰਦੇ, ਮਿੱਟੀ ਸੱਟ ਲਿਆ ਕੇ ਸੱਟਦੇ ਆ ਇੱਥੇ, ਠੀਕ ਹੈ। ਲਾਲ ਮਿੱਟੀ ਹੋਰ ਫੇਰਾਂਗੇ ਕਿਉਂਕਿ ਮੀਂਹ ਨਾਲ ਇਹ ਤਾਂ ਲਹਿ ਲੂ ਗਈ ਆ। ਨਾਲੇ ਅੱਜ ਖੁੱਡਿਆਂ ਦੀ ਸਫਾਈ ਕਰ ਦਿੰਨੇ ਆ, ਠੀਕ ਹੈ ਜੀ। ਆਥਣੇ ਜੇ ਬੱਚੇ ਬੁੱਚੇ ਸਾਰੇ ਓਕੇ ਦੀਆਂ ਰਿਪੋਰਟਾਂ ਬਾਅਦ ਦਾਣੇ ਦੂਣੇ ਪਾ ਦਈਏ ਕੇਰਾਂ, ਫਿਰ ਵੇਹਨੇ ਕੀ ਬਣਦਾ। ਉਹ ਤਾਰ ਨਾਲ ਹੀ ਗਈ ਸੀ। ਤੇ ਬਾਕੀ ਯਾਰ ਲਾਈਟ ਘੱਟ ਵੱਧ ਰਹਿੰਦੀ ਹੈ, ਤਾਂ ਕਰਕੇ ਪਾਵਰ ਬੈਂਕ ਲਿਆਂਦੀ ਆਪਾਂ ਸਾਰੀ ਫੋਨ ਚਾਰਜ ਰੱਖਣ ਲਈ, ਠੀਕ ਹੈ ਜੀ। ਤੇ ਨਾਲੇ ਬਲੌਗ ਵੀ ਫਿਰ ਬਣਦੇ ਰਿਹਾ ਕਰਨਗੇ। ਤੇ ਇੱਧਰ ਦੂਜੇ ਪਿਜਨਸ ਆਪਣੇ, ਇਹਨਾਂ ਦੇ ਬੱਚੇ ਅਜੇ ਤੱਕ ਨਹੀਂ ਨਿਕਲੇ ਜਿਹੜੇ ਉੱਥੇ ਲਾਏ ਸੀ, ਤੇ ਆਂਡੇ ਨਿਕਲੇ ਹੋਣਗੇ ਕੋਈ ਨਾ। ਤੇ ਹੁਣ ਬੱਚਾ ਬੰਨ੍ਹ ਦਈਏ, ਬੱਚੇ ਬੰਨ੍ਹ ਕੇ ਮੁੜ ਕੇ ਦਾਣੇ ਦੂਣੇ ਪਾ ਦਈਏ ਕਬੂਤਰਾਂ ਨੂੰ, ਠੀਕ ਹੈ ਜੀ। ਨਾਲੇ ਬੱਕਰੀ ਨੂੰ ਅੰਦਰ ਕਰ ਦਈਏ, ਫਿਰ ਵਿਹਲੇ ਆਪਾਂ, ਫਿਰ ਕਬੂਤਰਾਂ ਵਾਲੇ ਪਾਸੇ ਹੀ ਆ। ਤੇ ਬੱਚਾ ਆਪਾਂ ਬੰਨ੍ਹਤਾ, ਹੁਣ ਬੱਕਰੀ ਰਹਿ ਗਈ ਜੀ। ਬੱਕਰੀ ਨੂੰ ਤਾੜ ਦਈਏ ਖੁੱਡੇ 'ਚ, ਉਹ ਪਿੰਜਰੇ 'ਚ, ਸੌਰੀ ਖੁੱਡੇ 'ਚ ਕਿੱਧਰ ਤਾੜਾਂਗੇ, ਪਿੰਜਰੇ 'ਚ ਤਾੜ ਦਈਏ ਤੇ ਮੁੜ ਕੇ ਫ੍ਰੀ ਆ, ਮੁੜ ਕੇ ਕਬੂਤਰਾਂ ਵੱਲ ਆ, ਠੀਕ ਹੈ ਜੀ। ਇੱਥੋਂ ਖੋਲ ਕੇ ਤਾੜ ਦਈਏ। ਕੱਲ ਚਰਾਉਣ ਗਏ ਸੀ ਤਾਂ ਕਰਕੇ ਇਹਨੇ ਰੱਸੇ ਵਾਲ ਬੰਨੇ, ਰੱਸੇ ਨੂੰ ਗੰਢਾਂ ਬੰਨੀਆਂ, ਇਹ ਖਲਾ ਲੈਂਦੀ ਆ। ਜ਼ੋਰ ਬਹੁਤ ਆ ਜੀ, ਨਾਟ ਗਿਆਰਾਂ ਜਿੰਨਾ ਜ਼ੋਰ ਆ ਇਹਦੇ 'ਚ। ਹਾਂਜੀ ਬਈ, ਤੇ ਆਹ ਬੱਚਾ ਇਸ ਖੁੱਡੇ 'ਚੋਂ ਕੱਢ ਲਿਆ ਜੀ, ਹੁਣ ਦੁਪਹਿਰ ਹੋਈ ਸੀ ਤੇ ਆਹ ਬੱਚੇ ਨੂੰ ਛੱਡਦੇ ਆ ਹੁਣ ਦੂਜੇ ਖੁੱਡੇ 'ਚ, ਆ ਵੱਡੇ ਗੇਟ ਵਾਲੇ 'ਚ। ਇੱਧਰੋਂ ਯਾਰ ਕੱਢ ਕੇ ਲਿਆਉਣਾ ਸੌਖਾ, ਨਾਲੇ ਇੱਧਰ Kabootar ਥੱਲੇ ਉਤਰ ਕੇ ਦਾਣੇ ਦੂਣੇ ਖਾਂਦੇ ਆ ਡੰਡੇ ਤੋਂ, ਕੀ ਪਤਾ ਉਹਨਾਂ ਨੂੰ ਵੇਖ ਕੇ ਇਹ ਵੀ ਖਾਣ ਲੱਗ ਜੇ, ਠੀਕ ਹੈ ਜੀ। ਤੇ ਇਸ Kabootar ਨੂੰ ਆਪਾਂ ਛੱਡ ਦਿੰਦੇ ਹਾਂ ਇਸ ਖੁੱਡੇ 'ਚ ਤੇ ਦੂਜਿਆਂ ਨੂੰ ਦੂਜਿਆਂ 'ਚ ਹੀ ਰਹਿਣ ਦਿੰਦੇ ਹਾਂ, ਠੀਕ ਹੈ ਜੀ। ਚੱਲ ਵੀ ਝੋਟਾ ਨਵੇਂ ਖੁੱਡੇ 'ਚ। ਲਓ ਜੀ, ਇੱਧਰ ਕਰਤਾ ਇਹਨੂੰ ਐਡ ਆਪਾਂ ਦੂਜੇ ਖੁੱਡੇ 'ਚ, ਬੱਚਿਆਂ ਵਾਲੇ 'ਚ, ਠੀਕ ਹੈ ਜੀ। ਇਹ ਆਪਣਾ ਬੱਚਿਆਂ ਵਾਲਾ ਖੁੱਡਾ ਰਿਹਾ ਕਰੂਗਾ, ਜਿੱਥੇ ਲਟਰਮ ਪਟਰਮ ਰਿਹਾ ਕਰਨਗੇ, ਠੀਕ ਹੈ ਜੀ, ਮਤਲਬ ਛੜੇ ਛਾਂਟ। ਤੇ ਬਾਕੀ ਓਕੇ ਦੀਆਂ ਰਿਪੋਰਟਾਂ। ਹੁਣ ਜਾ ਕੇ ਚਾਹ ਚੂ ਪੀ ਲਈਏ, ਮੁੜ ਕੇ ਬੱਕਰੀਆਂ ਖੋਲ੍ਹਣੀਆਂ, ਬੱਕਰੀਆਂ ਚਰਾਵਾਂਗੇ, ਠੀਕ ਹੈ ਜੀ। ਤੇ ਹੁਣ ਅਮਨੀਤ ਦਾ ਫੋਨ ਆਇਆ ਤੇ ਅਮਨੀਤ ਵੀ ਆ ਗਿਆ, ਪਿੰਡ ਜਾ ਕੇ ਆਉਣਾ, ਪਤਾ ਨਹੀਂ ਕੀ ਕੰਮ ਕਰਕੇ ਆਉਣਾ। ਚੱਲਦੇ ਆ ਪਿੰਡ ਜੀ। ਤੇ ਬਾਕੀ ਗਰਮੀ ਪੂਰੀ ਆ, ਤੇ ਆਣ ਕੇ ਦਾਣੇ ਦੂਣੇ ਪਾਉਣੇ ਕਬੂਤਰਾਂ ਨੂੰ। ਇਹ ਆ ਗਿਆ ਜੀ। ਕਿੱਥੇ ਆਣਾ? ਕਾਹਦੇ ਸ਼ੈੱਡ ਲਾਤਾ ਤੇ ਮੁੰਡੇ ਹੁਣੀ ਨਵੀਂ ਕੋਠੀ ਪਾਉਣ ਲੱਗੇ ਆ, ਠੀਕ ਹੈ ਜੀ। ਤੇ ਚੱਲ ਚੱਲ ਖਿੱਚ ਦੇ ਮੋਟਰ ਕਰਾਂ ਆਇਆ ਸੀਟ ਬੜੀ ਗਰਮ ਆ, ਚਲੋ ਕੋਈ ਨਾ, ਆ ਜਾਂਦੇ ਆ ਜੀ, ਆਣ ਕੇ ਮਿਲਦੇ ਆ ਫਿਰ। ਇੱਕ ਦੁਕਾਨ ਤੋਂ ਤਾਂ ਪੁੱਛ ਲਿਆ, ਫਿਰ ਦੂਜੀ ਤੇ ਹੀ ਚੱਲਦੇ ਆ ਹੁਣ।
ਦੂਜੀ ਤੇ ਚੱਲਦੇ ਆ ਜੀ। ਇਹਦਾ ਨਾਮ ਪਤਾ ਨਹੀਂ, ਸੁਣ ਸੁਣ ਕਹਿ ਦੇ। ਦੂਜੀ ਦੁਕਾਨ ਤੇ ਚੱਲਦੇ ਆ ਜੀ। ਇੱਕ ਦੁਕਾਨ ਤੋਂ ਨਟ ਨਹੀਂ ਮਿਲੇ, ਨਟ ਲੈਣ ਵਾਸਤੇ ਸਪੈਸ਼ਲ ਆਏ ਆ ਜੀ। ਨਟ ਲੈਣ ਮਤਲਬ ਉਹਦੇ ਤੇ ਲਾਉਣ ਨੂੰ, ਕਿਹਦੇ ਤੇ, ਸ਼ੈੱਡ ਤੇ। ਗਲਤ ਨਾ ਸਮਝੇ ਜੋ, ਅੱਗੇ ਇੱਕ ਮੇਰੇ ਪੁਰਾਣੇ ਬਲੌਗਾਂ ਦਾ ਮੀਨਿੰਗ ਕਈ ਲੋਕ ਗਲਤ ਸਮਝ ਜਾਂਦੇ ਆ, ਕਈ ਪਿੰਡ ਦੇ ਵਹਿੰਦੇ ਆ ਨਾ, ਮੁੜ ਕੇ ਚੌੜ ਕਰਦੇ ਆ। ਠੀਕ ਹੈ ਜੀ, ਬਾਹਰ ਦੁਕਾਨ ਤੋਂ ਲੈ ਲਈਏ, ਫਿਰ ਜਾਂਦੇ ਆ। ਉਹ ਰਿਹਾ ਸਾਡੇ ਪਿੰਡ ਦਾ ਨਾਮ, ਜਿਹੜੇ ਪੁੱਛਦੇ ਹੁੰਦੇ ਆ, ਜ਼ੂਮ ਕਰਕੇ ਦਿਖਾ ਦਿੰਦੇ ਆ ਜੀ। ਆ ਰਿਹਾ ਦੋਦੇ ਵਾਲਾ। ਅਲੇ ਜੀ ਨਾਟ ਜਿੱਥੇ ਸ਼ੈੱਡ ਤੇ ਲੱਗਣੇ ਆ, ਇਹ ਪੰਜਾਹ ਪੀਸ ਲੈ ਲਏ ਇਕੱਠੇ ਹੀ। ਠੀਕ ਹੈ। ਓਏ ਓਏ ਬਹਿ ਜਾਣ ਦਿਆ ਕਰ ਯਾਰ, ਵੀਡੀਓ ਚੌੜ ਕਰਦਾ। ਮੈਂ ਡਿੱਗ ਪੈਣਾ ਸੀ, ਮੇਰੇ ਜੇਬ 'ਚ ਸਮਾਨਾ ਪਿਆ, ਉਹ ਡਿੱਗ ਪਊਗਾ, ਮਤਲਬ ਉਹ ਫੋਨ ਫਾਨ ਪਿਆ ਛੋਟਾ। ਠੀਕ ਹੈ ਜੀ, ਡਿੱਗ ਪੈਣਾ। ਹੁਣ ਚੱਲਦੇ ਆ ਘਰ ਨੂੰ, ਫਿਰ ਵਿਖਾਉਣੇ ਆ ਜੀ ਕੀ ਬਣਦਾ। ਮੇਰੇ ਵੀਰ ਹੁਣ ਆਥਣ ਹੋ ਗਿਆ ਸੀ ਤੇ ਬੱਕਰੀ ਚਰਾਉਣ ਦਾ ਟਾਈਮ ਆ ਗਿਆ ਜੀ, ਤੇ ਬੱਕਰੀ ਚਰਾਈਏ ਨੇ। ਬੱਕਰੀ ਨੂੰ ਕਿਹੜਾ ਇੱਥੇ ਬੰਨਤਾ, ਘੰਟਾ ਡੇਢ ਘੰਟਾ ਪਹਿਲਾਂ ਖੋਲ੍ਹੀ ਸੀ ਆਪਾਂ, ਤੇ ਉਧਰੋਂ ਚਰਾ ਲਿਆਏ ਬਾ। ਹੁਣ ਇੱਥੇ ਮਾੜਾ ਅੱਧਾ ਪੌਣਾ ਘੰਟਾ ਹੋਰ ਚਰਾ ਦਈਏ, ਓਨਾ ਚਿਰ ਆਪਾਂ ਘਰੇ ਜਾ ਕੇ ਨਾਲ ਤਾਂ ਪਾਣੀ ਪੂਣੀ ਪੀ ਆਈਏ, ਨਾਲੇ ਕਬੂਤਰਾਂ ਨੂੰ ਦਾਣੇ ਦੂਣੇ ਪਾਏ ਆਈਏ। ਆਹ ਅਸੀਂ ਡੱਕਾ ਆ, ਹਰੇ ਵਾਈ ਲੱਗੀ ਸੀ, ਕਿਤੇ ਗਲਤ ਨਾ ਸਮਝ ਲਿਆ ਵੀ ਜਰਦਾ ਜੁਰਦਾ ਹੁੰਦਾ, ਉਹ ਚੀਜ਼ਾਂ ਤੇ ਆਪਾਂ ਘੋਲਦੇ ਨਹੀਂ। ਤੇ ਪਾਣੀ ਪੀ ਕੇ ਆਉਣੇ ਆ, ਫਿਰ ਦਾਣੇ ਪਾਉਣੇ ਆ, ਫਿਰ ਆਣ ਕੇ ਫਿਰ ਬੱਕਰੀਆਂ ਕੋਲੇ ਆਉਣੇ ਆ। ਸਾਹਮਣੇ ਹੀ ਆ ਬੱਕਰੀ ਦੇ, ਤੇ ਉਹਦੇ ਬੱਕਰੇ ਨੂੰ ਭਜਾਉਣੇ ਉਹਦੇ ਕੋਲੇ, ਉਹ ਤਾਂ ਬੈਂਕਦੀ ਆ ਬਾਹਲੀ ਥੋੜਾ ਜਿਹਾ ਤਾਂ ਵੀ। ਤੇ ਆਪਾਂ ਦਾਣੇ ਲੈ ਆਂਦੇ ਚੱਕ ਕੇ, ਪਹਿਲਾਂ ਪਾ ਦਈਏ ਦਾਣੇ ਤੇ ਮੁੜ ਕੇ ਪਾ ਦਾਂਗੇ ਪਾਣੀ। ਠੀਕ ਆ ਜੀ। ਨਾਲੇ ਬੱਕਰੀਆਂ ਉਹ ਸਾਹਮਣੇ ਚਰਦੀਆਂ ਫਿਰਦੀਆਂ। ਠੀਕ ਹੈ ਜੀ। ਵਾਹ, ਕਮੈਂਟ ਟਰੇ ਖਾਲੀ ਕੀਤੀ ਪਈ ਹੈ, ਚੋਬਰਾਂ ਨੂੰ ਭੁੱਖ ਲੱਗੀ ਵੀ ਹੈ। ਆਜੋ ਆਜੋ, ਸੌਰੀ ਅੱਜ ਮੈਂ ਲੇਟ ਹੋ ਗਿਆ ਸੀ। ਠੀਕ ਹੈ ਜੀ। ਆ ਲਓ, ਟਰੇ ਜਮਾਂ ਸਾਫ਼ ਹੈ ਤੇ ਸਫਾਈ ਅੱਜ ਮਿੱਤਰੋ ਨਹੀਂ ਹੋਣੀ ਜਿੱਥੋਂ ਤੱਕ ਮੈਨੂੰ ਲੱਗਦਾ। ਹੁਣ ਬੱਕਰੀ ਵੀ ਚਰਾਉਣੀ ਆ ਤੇ ਕੰਮ ਖਾਸੇ ਪਏ ਆ ਕਰਨ ਵਾਲੇ। ਠੀਕ ਹੈ ਜੀ। ਆਇਆ ਆਇਆ ਆਇਆ, ਦਾਣੇ ਦਿੱਤੇ ਪਾ ਆਪਾਂ। ਲਓ ਜੀ, ਕਿਆ ਬਾਤਾਂ, ਛਕੋ ਛਕੋ। ਕਬੂਤਰੀ ਆਉਂਦੀ ਬੱਚੀ ਦਾਣਿਆਂ ਤੇ, ਬੱਚਿਆਂ ਨੂੰ ਚੁੱਕ ਦੇਣਾ ਹੁੰਦਾ ਨਾ ਇਹਨੇ, ਫਿਰ ਸਰੋਂ ਸਰੋਂ ਚੁੱਕ ਕੇ ਲੈ ਜੂ ਸਾਰੀ, ਦੂਜੇ ਟੱਲੀਆਂ ਵਜਾਉਂਦੇ ਫਿਰਨਗੇ। ਠੀਕ ਹੈ ਜੀ। ਇੱਧਰਲਾ ਤਾਂ ਲਾ ਦਈਏ ਗੇਟ, ਦਾਣੇ ਦਿੱਤੇ ਪਾ, ਤੇ ਹੁਣ ਪਾ ਦਈਏ ਇਸ ਖੁੱਡੇ 'ਚ, ਮੁੜ ਕੇ ਚੱਲਦੇ ਆ ਬੱਕਰੀਆਂ ਕੋਲੇ। ਠੀਕ ਹੈ ਜੀ। ਇਹਦਾ ਗੇਟ ਔਖਾ ਖੁੱਲਦਾ ਕੇਰਾਂ। ਲਓ ਜੀ, ਹੁਣ ਪਾ ਦਈਏ ਇਸ ਖੁੱਡੇ ਵਾਲਿਆਂ ਨੂੰ। ਇੱਧਰੋਂ ਵੀ ਟਰੇ ਜਮਾਂ ਸਾਫ਼ ਕੀਤੀ ਹੋਈ ਹੈ ਜੀ।